ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਬਹੁਤ ਵੱਡੀ ਅਪਡੇਟ ਆ, ਜੋ ਆਪਾਂ ਕੱਲ ਆਪਾਂ ਨੂੰ ਸਾਰਿਆਂ ਨੂੰ ਪਤਾ, ਆਪਣੇ ਜੋ ਇੱਕ ਸਿੰਘ ਨੂੰ ਕੱਲ 11 ਵਜੇ ਤੋਂ ਲੈ ਕੇ 2 ਵਜੇ ਦੀ ਪੈਰੋਲ ਮਿਲੀ ਸੀ, ਜੋ ਕਿ ਬਲਵੰਤ ਸਿੰਘ ਰਾਜੋਆਣਾ। ਇਹ ਬਈ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ 29 ਸਾਲ ਬਾਅਦ ਕੱਲ ਉਹਨਾਂ ਦਾ ਭਾਸ਼ਣ ਸੁਣਨ ਨੂੰ ਮਿਲਿਆ ਆਪਾਂ ਨੂੰ। ਉਹਨਾਂ ਦੇ ਬਿਆਨ, ਜਿਵੇਂ ਆਪਾਂ ਕਹਿ ਦਈਏ ਸੰਤ ਜਰਨੈਲ ਸਿੰਘ, ਜਿਵੇਂ ਆਪਾਂ ਨੂੰ ਪਤਾ ਸਾਰੇ ਆਪਣੇ ਪੰਜਾਬ ਦੇ ਜੋ ਯੋਧੇ ਆ, ਕੱਲ ਇਹਨਾਂ ਦਾ ਮੈਨੂੰ ਭਾਸ਼ਣ ਸੁਣ ਕੇ ਬਹੁਤ ਵਧੀਆ ਲੱਗਿਆ, ਕਿਉਂਕਿ ਬਈ ਹਜੇ ਤੱਕ ਵੀ ਆਪਣੇ ਯੋਧੇ ਜਿਨ੍ਹਾਂ ਨੇ ਆਪਣੇ ਸਿੱਖਾਂ ਨੂੰ ਮਾਰਿਆ ਸੀ ਤੇ ਬੇਅੰਤ ਸਿੰਘ ਨੂੰ ਉਡਾਇਆ ਸੀ ਬੰਬ ਨਾਲ, ਬੰਬ ਦੇ ਧਮਾਕੇ ਨਾਲ, ਇੱਕ ਦਿਲਾਵਰ ਸਿੰਘ ਜਿਨ੍ਹਾਂ ਨੇ ਕਿ ਆਪਣੇ ਬੰਨ੍ਹ ਕੇ ਪੇਟ ਨਾਲ ਬੰਬ ਤੇ ਉਹਨਾਂ ਦੀ ਗੱਡੀ ਨੂੰ ਉਡਾਇਆ ਗਿਆ ਸੀ। ਬਈ ਆਪਣੇ ਯੋਧੇ ਜੋ ਪੰਜਾਬ ਦੇ ਹਜੇ ਤੱਕ ਵੀ ਆਪਾਂ ਕਹਿੰਦੇ ਆ ਵੀ ਉਹਨਾਂ ਦੀਆਂ ਗੱਲਾਂ ਸੁਣ ਕੇ ਬਹੁਤ ਵਧੀਆ। ਕੱਲ ਇਹਨਾਂ ਨੂੰ 11 ਵਜੇ ਤੋਂ ਲੈ ਕੇ 2 ਵਜੇ ਤੱਕ ਇਹਨਾਂ ਨੂੰ ਪੈਰੋਲ ਮਿਲੀ ਸੀ। 29 ਸਾਲ ਬਾਅਦ ਇਹਨਾਂ ਦਾ ਭਾਸ਼ਣ ਸੁਣਨ ਨੂੰ ਮਿਲਿਆ। ਬਹੁਤ ਵਧੀਆ ਭਾਸ਼ਣ ਬਈ। ਮੈਂ ਕਹਿਣਾ ਜੋ ਆਪਾਂ ਕਹਿ ਦਈਏ ਸੰਤ ਜਰਨੈਲ ਸਿੰਘ ਦੇ ਬਿਆਨ ਤੇ ਉਹਨਾਂ ਦੇ ਬਿਆਨ ਇੱਕੋ ਇੱਕੋ ਜਿਹੇ ਆ, ਰਲਦੇ ਹੈਗੇ ਤੇ ਕਿਉਂਕਿ ਬਹੁਤ ਵਧੀਆ ਭਾਸ਼ਣ ਆ ਬਈ, ਜੋ ਅਸੀਂ ਸੁਣਿਆ ਸੀ ਤੇ ਬਹੁਤ ਚੰਗਾ ਲੱਗਿਆ। ਸਾਡੇ ਜੋ ਆਪਣੇ ਪੰਜਾਬ ਦੇ ਯੋਧੇ ਜਿਨ੍ਹਾਂ ਨੇ ਕਿ ਸਰਕਾਰਾਂ ਨੂੰ ਅੰਜਾਮ ਦਿੱਤਾ ਸੀ, ਜਿਨ੍ਹਾਂ ਨੇ ਸਾਡੇ ਸਿੱਖ ਮਰਵਾਏ ਸੀ, ਬੇਅੰਤ ਸਿੰਘ ਵਰਗਿਆਂ ਨੇ, ਜਿਵੇਂ ਇੰਦਰਾ ਗਾਂਧੀ ਲਾ ਲਓ, ਇਹਨਾਂ ਨੂੰ ਅੰਜਾਮ ਦਿੱਤਾ ਸੀ ਸਾਡੇ ਸਿੰਘਾਂ ਨੇ। ਤੇ ਕੱਲ ਸੁਣ ਕੇ ਸਾਨੂੰ ਬਹੁਤ ਵਧੀਆ ਲੱਗਿਆ। ਪਰ ਗੱਲ ਇੱਕ ਇਹ ਜ਼ਰੂਰ ਆ ਆਪਾਂ ਕਹਿਣ ਦੀ, ਜੋ 29 ਸਾਲ ਹਜੇ ਤੱਕ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਤੇ ਉਹ ਆਪਾਂ ਨੂੰ ਪਤਾ ਜੋ ਆਪਣੇ ਪੰਜਾਬ ਦੀ ਗੱਲ ਕਰਦਾ ਹਰ ਕਿਸੇ ਨੂੰ ਜੇਲ੍ਹ 'ਚ ਸਿੱਟਿਆ ਜਾਂਦਾ। ਜਿਵੇਂ ਆਪਣੇ ਤੇ ਥਾਂ ਥਾਂ ਤੇ ਹੁਣ ਅਪਰਾਧ ਹੋ ਰਹੇ ਆ, ਜਿਵੇਂ ਹੁਣ ਕਹਦੇ ਸੀਐਮ ਭਗਵੰਤ ਮਾਨ ਦੀਆਂ ਸਰਕਾਰਾਂ ਦੇ ਵਿੱਚ ਆਪਣੇ ਹੰਗਾਮੇ ਲਾ ਲਓ ਤੇ ਥਾਂ ਥਾਂ ਤੇ ਅਤਿਆਚਾਰ ਹੋ ਰਿਹਾ। ਇਹ ਨਹੀਂ ਹੁੰਦਾ ਸੀ ਜੇ ਆਪਣੇ ਉਹਦੇ ਵਰਗੇ ਯੋਧੇ ਹੁੰਦੇ ਸੰਤ ਜਰਨੈਲ ਸਿੰਘ ਤੇ ਜਿਵੇਂ ਆ ਦਿਲਾਵਰ ਸਿੰਘ ਤੇ ਆ ਬਲਵੰਤ ਸਿੰਘ ਰਾਜੋਆਣਾ। ਕੱਲ ਇਹਨਾਂ ਦਾ ਭਾਸ਼ਣ ਸੁਣ ਕੇ ਸਾਨੂੰ, ਕੱਲ ਦਾ ਭਾਸ਼ਣ ਸੀਗਾ, ਅੱਜ ਅਸੀਂ ਉਹ ਵੀਡੀਓ ਦੇਖੀ ਆ ਜੋ ਬਹੁਤ ਵਧੀਆ ਲੱਗਿਆ ਤੇ ਆਪਾਂ ਤੁਹਾਡੇ ਤੱਕ ਉਹ ਚੀਜ਼ ਪਹੁੰਚਾਉਣੇ ਆ ਜੋ ਆਪਾਂ ਸੁਣੀ ਹੁੰਦੀ ਆ। ਤੇ ਅੱਜ ਦੇ ਜੋ ਆਪਾਂ ਕਹਿ ਦਈਏ ਬਿਆਨ ਇਹਨਾਂ ਦੇ ਬਹੁਤ, ਮੈਂ ਕਹਿਣਾ ਆਪਣੇ ਪੰਜਾਬ ਨੂੰ ਹਿਲਾਉਣ ਵਾਲੇ, ਜਿਵੇਂ ਆਪਾਂ ਕਹਿ ਦਈਏ ਪੰਜਾਬ ਨੂੰ ਆਪਣੇ ਨੂੰ ਕਹਿਣ ਦਾ ਮਤਲਬ ਵੀ ਆਪਾਂ ਕਹਿ ਦਈਏ ਵੀ ਆਪਣੇ ਪੰਜਾਬ ਦੇ ਜਿਵੇਂ ਮੁੰਡੇ ਹੈਗੇ, ਇਹਨਾਂ ਨੂੰ ਵਧੀਆ ਆਪਾਂ ਕਹਿ ਦਈਏ ਜਿਵੇਂ ਇਹਨਾਂ ਦਾ ਭਾਸ਼ਣ ਸੁਣ ਕੇ ਸਾਨੂੰ ਬਹੁਤ ਚੰਗਾ ਲੱਗਿਆ। ਪਹਿਲਾ ਨੰਬਰ ਤਾਂ ਇਹ ਕਵਾਂਗੇ ਪੰਜਾਬ ਦੇ ਵਿੱਚ ਆਪਣੇ ਸਾਰੇ ਕਿਤੇ ਮੈਂ ਕਹਿਣਾ ਇਹ ਭਾਸ਼ਣ ਸੁਣ ਕੇ ਆਪਣੇ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਐਸੇ ਲੋਟ ਹੀ ਜਿਵੇਂ ਹੁਣ ਇਹਨਾਂ ਦੇ ਆਪਾਂ ਤਾਂ ਕਹਿੰਦੇ ਆ ਇਹਨਾਂ ਨੂੰ ਮਿਲ ਜੁਲ ਕੇ ਚੱਲੋ ਇਹਨਾਂ ਨਾਲ ਜਿਵੇਂ ਇਹ ਸੀਗੇ। ਪਹਿਲਾ ਨੰਬਰ ਤਾਂ ਹੁਣ ਇਹ ਗੱਲ ਕਰਾਂਗੇ, ਇੱਕ ਬਹੁਤ ਵੱਡੀ ਜੋ ਗੱਲ ਆ ਵੀ ਆਪਣੇ ਪੰਜਾਬ 'ਚ ਬਈ ਯੋਧਾ ਕੋਈ ਕੋਈ ਆ, ਟਾਵਾਂ ਟੱਲਾ, ਜਿਵੇਂ ਆ ਬਲਵੰਤ ਸਿੰਘ ਅਤੇ ਦਿਲਾਵਰ ਸਿੰਘ ਜਿਨ੍ਹਾਂ ਨੇ ਸਰਕਾਰਾਂ ਨੂੰ ਅੰਜਾਮ ਦਿੱਤੇ ਸੀ, ਸੰਤ ਜਰਨੈਲ ਸਿੰਘ ਵੀ ਬਈ ਇਹ ਯੋਧੇ ਸੀਗੇ। ਜਿਵੇਂ ਹੁਣ ਦੀਆਂ ਸਰਕਾਰਾਂ, ਆਪਣੇ ਕੋਈ ਦੁਸ਼ਮਣੀ ਤਾਂ ਹੈ ਨਹੀਂ ਸੀਐਮ ਭਗਵੰਤ ਨਾਲ, ਪਰ ਲੇਕਿਨ ਆਪਾਂ ਇਹ ਕਹਿਣਾ ਚਾਹੁੰਦੇ ਆ ਵੀ ਦੇਖੋ, ਜੋ ਆਪਣੇ ਪੰਜਾਬ ਦੇ ਵਿੱਚ ਹੁਣ ਇਹਨਾਂ ਨੂੰ ਆਪਣੇ ਲੋਕਾਂ ਨੇ ਜਿਤਾਇਆ ਗਿਆ ਸੀ ਤੇ ਵੀ ਇਹ ਪੰਜਾਬ 'ਚ ਚੰਗੇ ਕੰਮ ਕਰਨਗੇ, ਪਰ ਇਹਨਾਂ ਦੇ ਕੋਈ ਚੰਗੇ ਕੰਮ ਸਾਨੂੰ ਨਜ਼ਰ ਨਹੀਂ ਆਏ। ਜੋ ਇਹਨਾਂ ਦੀਆਂ ਕੱਲ੍ਹ ਦਾ ਆਪਾਂ ਨੂੰ ਪਤਾ ਵੀ ਕੱਲ੍ਹ ਵੋਟਾਂ 20 ਨਵੰਬਰ ਨੂੰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਪੈ ਰਹੀਆਂ ਸੀ, ਉੱਥੇ ਵੀ ਇਹਨਾਂ ਦੇ ਆਪਾਂ ਕਹਿ ਦਈਏ ਵੀ ਜੋ ਇਹਨਾਂ ਦੇ ਵਰਕਰ ਧੱਕਾ ਕਰ ਰਹੇ ਸੀ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ। ਕੱਲ੍ਹ ਤੁਸੀਂ ਵੀ ਸ਼ਾਇਦ ਦੇਖਿਆ ਹੋਣੀਆਂ, ਵੀਡੀਓ ਬਹੁਤ ਵਾਇਰਲ ਹੋਈਆਂ, ਜੋ ਇਹਨਾਂ ਦੇ ਵਰਕਰ ਸ਼ਰੇਆਮ ਧੱਕਾ ਕਰ ਰਹੇ ਸੀ, ਜਿਹਦੇ ਵਿੱਚ ਕਿ ਬਈ ਇਹਨਾਂ ਨੂੰ ਜਦੋਂ ਦੀ ਇਹ ਸਰਕਾਰ ਆਈ ਆ, ਇਹਨਾਂ ਨੂੰ ਇਹ ਡਰ ਆ ਅਸੀਂ ਕਿਤੇ ਹਾਰ ਨਾ ਜਾਈਏ। ਜੋ ਆਮ ਆਦਮੀ ਦੇ ਆ ਗੁਰਦੀਪ ਸਿੰਘ ਰੰਧਾਵਾ ਤੇ ਇਧਰੋਂ ਸੁਖਵਿੰਦਰ ਸਿੰਘ ਰੰਧਾਵਾ, ਉਹ ਕਾਂਗਰਸੀ ਸੀ ਤੇ ਜੋ ਆਮ ਆਦਮੀ ਦੇ ਮੰਨ ਕੇ ਚਲੋ ਵਰਕਰ ਆ, ਜੋ ਇਹਨਾਂ ਨੇ ਸ਼ਰੇਆਮ ਕੱਲ੍ਹ ਧੱਕਾ ਕਰੀ ਜਾਂਦੇ ਸੀ, ਉਹ ਅਸੀਂ ਵੀਡੀਓ ਸੁਣੀਆਂ ਵਾਇਰਲ, ਤੁਸੀਂ ਵੀ ਉਹ ਦੇਖੀਆਂ ਹੋਣੀਆਂ। ਕੱਲ੍ਹ ਡਾਂਗਾਂ ਵੀ ਚੱਲੀਆਂ ਉੱਥੇ ਆਪਣੇ ਕਾਂਗਰਸੀਆਂ ਤੇ, ਜਿਵੇਂ ਕਹਿ ਦਈਏ ਜੋ ਕਾਂਗਰਸੀ ਵਰਕਰ ਆ ਤੇ ਆਮ ਆਦਮੀਆਂ ਨੇ ਬੰਦਿਆਂ ਨੇ ਉਹਨਾਂ ਤੇ ਡਾਂਗਾਂ ਵੀ ਚਲਾਈਆਂ। ਹਾਲਾਂਕਿ ਵੀਡੀਓ ਬਹੁਤ ਵੱਡੀ ਸੀ, ਆਪਾਂ ਜੋ ਸੁਣੀ ਸੀ, ਆਪਾਂ ਤੁਹਾਡੇ ਤੱਕ ਉਹ ਕੱਲ੍ਹ ਵੀਡੀਓ ਵੀ ਪਹੁੰਚਾਈ ਸੀ ਵੀ ਬਈ ਸਰਕਾਰਾਂ ਦੇ ਵਿੱਚ ਜੋ ਆਪਾਂ ਕਹੀਏ ਨਾਕਾਮੀਆਂ ਇਹ ਗੱਲਾਂ ਦੀਆਂ। ਪੰਜਾਬ ਦੇ ਜੋ ਆਪਣੇ ਲੋਕ, ਪਹਿਲਾ ਨੰਬਰ ਤਾਂ ਆਪਾਂ ਇਹ ਗੱਲ ਕਰਾਂਗੇ ਵੀ ਆਪਸ ਸਮੇਂ ਵਿੱਚ ਨਾ ਲੜੋ, ਕਿਉਂਕਿ ਇਹਨਾਂ ਨੇ ਤਾਂ ਬਈ ਵੋਟਾਂ ਪਵਾ ਕੇ ਕੁਰਸੀ ਤੇ ਬਹਿ ਜਾਣਾ ਤੇ ਆਪਣੇ ਲੋਕ ਲੜਦੇ ਫਿਰ ਰਹਿ ਜਾਂਦੇ ਆ। ਹੁਣ ਜਿਵੇਂ ਗੱਲ ਲਾ ਲਓ ਕਿਸਾਨ ਭਰਾਵਾਂ ਦੀ, ਜਿਵੇਂ ਇਹਨਾਂ ਨੂੰ ਵੋਟਾਂ ਆਪਾਂ ਕਹਿੰਦੇ ਆ ਵੀ ਸਾਰੇ ਇਕਜੁੱਟ ਹੋ ਕੇ ਸਾਰੇ ਪਾਉਂਦੇ, ਇਹਨਾਂ ਨੂੰ ਜਿਤਾਇਆ ਸੀ, ਨਵੀਂ ਪਾਰਟੀ ਚੁਣੀ ਸੀ, ਇਹਨਾਂ ਨੇ ਕੋਈ ਕੰਮ ਨਹੀਂ ਕਰਾਏ, ਸਮਾਂ ਦੀ ਪੰਜਾਬ ਨੂੰ ਖੱਜਲ ਖਰਾਬ ਹੀ ਕੀਤਾ ਜਦੋਂ ਦੀ ਇਹ ਸਰਕਾਰ ਆਈ ਆ, ਕਿਉਂਕਿ ਸਾਰਿਆਂ ਨੂੰ ਪਤਾ ਆਪਾਂ ਨੂੰ ਜਦੋਂ ਦੀ ਇਹ ਸਰਕਾਰ ਆਈ ਆ ਕੋਈ ਇਹਨਾਂ ਨੇ ਕੰਮ ਨਹੀਂ ਕਰਵਾਏ, ਕੋਈ ਸਾਨੂੰ ਤੱਕ ਅਜੇ ਕੁਝ ਦਿਸਿਆ ਨਹੀਂ ਕਰਵਾਇਆ ਹੋਇਆ ਕੰਮ। ਇਹ ਵਾਅਦੇ ਕਰੇ ਹੋਏ ਆ ਵੱਡੇ ਵੱਡੇ, ਮੈਂ ਜੀ ਨੌਕਰੀਆਂ ਦੇਤੀਆਂ, ਇਹ ਕਰਤਾ ਉਹ ਕਰਤਾ, ਸਾਨੂੰ ਤਾਂ ਅਜੇ ਤੱਕ ਕੋਈ ਨਜ਼ਰ ਨਹੀਂ ਆਇਆ ਇਹਨਾਂ ਦਾ ਕੰਮ ਬਈ। ਕਿਉਂਕਿ ਸਾਡੇ ਪੰਜਾਬ ਦੇ ਤਾਂ ਮੁੰਡੇ ਕੁੜੀਆਂ ਐਮਏ ਡਬਲ ਐਮਏ ਕਰ ਕਰਕੇ ਪੜ੍ਹ ਲਿਖ ਕੇ ਬਾਹਰ ਜਾਈ ਜਾਂਦੇ ਆ, ਬਾਹਰਲੇ ਦੇਸ਼ਾਂ 'ਚ ਜਾਈ ਜਾਂਦੇ। ਜੇ ਇੱਥੇ ਰੁਜ਼ਗਾਰ ਹੋਵੇ ਤਾਂ ਸਾਡੇ ਪੰਜਾਬ ਦੇ ਮੁੰਡੇ ਕੁੜੀਆਂ ਬਾਹਰ ਕਿਉਂ ਜਾਣ ਬਈ? ਤੇ ਕਿਉਂਕਿ ਇਹਦੇ 'ਚ ਸਰਕਾਰਾਂ ਦੀਆਂ ਨਾਕਾਮੀਆਂ ਗੀਆਂ, ਸਾਡੇ ਪੰਜਾਬ ਦੇ ਵਿੱਚ ਕੰਮ ਇਸ ਕਰ ਹੈ ਨਹੀਂ, ਇਸ ਕਰਕੇ ਸਾਡੇ ਮੁੰਡੇ ਕੁੜੀਆਂ ਬਈ ਬਾਹਰਲੇ ਦੇਸ਼ਾਂ 'ਚ ਜਾ ਰਹੇ ਆ। ਹਾਲਾਂਕਿ ਹੁਣ ਜਿਵੇਂ ਆਪਾਂ ਕਹਿ ਦਈਏ ਅਮਰੀਕਾ ਕੈਨੇਡਾ ਦੀਆਂ ਖਬਰਾਂ ਤੁਸੀਂ ਵੀ ਸੁਣੀਆਂ ਹੋਣੀਆਂ, ਪੰਜਾਬੀਆਂ ਨੂੰ ਆਪਣੇ ਨੂੰ ਉੱਧਰੋਂ ਵਾਪਸ ਭੇਜ ਰਹੇ ਆ। 160 ਲੋਕ ਉੱਧਰੋਂ ਵਾਪਸ ਆਏ ਆ, ਕਿਉਂਕਿ ਮੈਂ ਤੁਹਾਨੂੰ ਪਰਸੋਂ, ਅੱਜ ਹੋ ਗਏ ਘੱਟੋ ਘੱਟ 6-7 ਦਿਨ, ਉਹਦੇ ਮੈਂ ਖਬਰ ਵੀ ਪਾਈ ਸੀ ਇਹ ਕੈਨੇਡਾ ਅਮਰੀਕਾ ਦੀ ਜੋ ਹੋ ਰਹੀਆਂ ਵੀ ਥਾਂ ਥਾਂ ਤੇ ਆਪਣੇ ਪੰਜਾਬੀਆਂ ਨਾਲ ਤਾਂ ਜੋ ਆਪਾਂ ਕਹਿ ਦਈਏ ਪ੍ਰਵਾਸੀਆਂ ਨੂੰ ਇੱਧਰ ਹੁਣ ਲੈ ਕੇ ਆਪਾਂ ਜੇ ਗੱਲ ਕਰੀਏ, ਇਹਨਾਂ ਦੇ ਇੱਧਰ ਆਧਾਰ ਕਾਰਡ ਬਣ ਜਾਂਦੇ ਆ, ਰਾਸ਼ਨ ਕਾਰਡ ਬਣਦੇ ਆ, ਆਪਣੇ ਉੱਧਰ ਜੇ ਜਾਂਦੇ ਵੀ ਆ ਜਾਂ ਕੋਈ ਆਪਾਂ ਕਹਿ ਦਈਏ ਵੀ ਰਾਜਸਥਾਨ ਵੀ ਜਾਣਾਗਾ, ਉੱਥੇ ਆਪਣਾ ਕੋਈ ਵੀ ਪੰਜਾਬੀ ਨਾ, ਪਹਿਲਾ ਨੰਬਰ ਤਾਂ ਹਿਮਾਚਲ ਲਾ ਲਓ ਤੇ ਰਾਜਸਥਾਨ ਲਾ ਲਓ, ਕੋਈ ਪੱਕਾ ਉੱਧਰ ਰਹਿਣ ਬਸੇਰਾ ਨਹੀਂ ਬਣ ਸਕਦਾ, ਜਿਵੇਂ ਪ੍ਰਵਾਸੀਆਂ ਨੂੰ ਇੱਧਰ ਆਪਣੇ ਵਾਲੇ ਰੱਖੀ ਬੈਠੇ ਆ। ਤਾਂ ਕਰਕੇ ਕੱਲ੍ਹ ਬਹੁਤ ਵੱਡੀਆਂ ਖਬਰਾਂ ਜੋ ਅਸੀਂ ਸੁਣੀਆਂ ਗਈਆਂ ਉਹ ਤੁਹਾਡੇ ਤੱਕ ਪਹੁੰਚਾਈਆਂ, ਕਿਉਂਕਿ ਹਰ ਰੋਜ਼ ਆਪਣੇ ਪੰਜਾਬ 'ਚ ਕਿਤੇ ਨਾ ਕਿਤੇ ਕੁਝ ਹੋ ਹੀ ਰਹਿੰਦਾ। ਲੈ ਕੇ ਗੱਲ ਇਹ ਸਰਕਾਰਾਂ ਨੂੰ ਹੁਣ ਗੱਲ ਆਪਾਂ ਜੇ ਕਰੀਏ ਹੁਣ ਬਲਵੰਤ ਸਿੰਘ, ਦਿਲਾਵਰ ਸਿੰਘ ਹੋਰਾਂ ਦੀ ਤੇ ਸੰਤ ਜਰਨੈਲ ਸਿੰਘ, ਇਹਨਾਂ ਦੇ ਟਾਈਮ ਦੇ ਵਿੱਚ ਸਰਕਾਰਾਂ, ਹਾਲਾਂਕਿ ਲੜਾਈ ਤਾਂ ਉਦੋਂ ਵੀ ਚੱਲਦੀ ਰਹੀ ਹੈ ਸਰਕਾਰਾਂ ਨਾਲ, ਕਿਉਂਕਿ ਪੰਜਾਬ 'ਚ ਧੱਕਾ ਹੁੰਦਾ, ਪਰ ਇਹ ਯੋਧੇ ਜੋ ਅੜ ਕੇ ਹਜੇ ਤੱਕ ਵੀ ਆਪਾਂ ਕੱਲ੍ਹ 29 ਸਾਲ ਬਾਅਦ, ਮੇਰੀ ਤਾਂ ਉਦੋਂ ਮੈਂ ਕਹਿਣਾ ਉਮਰ ਆਪਾਂ, ਮੈਂ ਤਾਂ ਛੋਟਾ ਜਿਹਾ ਹੂੰ 2 ਸਾਲ ਦਾ, ਕਿਉਂਕਿ ਆਪਣੀ ਤਾਂ ਉਮਰ ਹੀ ਸਾਰੀ 25 ਸਾਲ ਆ। 29 ਸਾਲ ਬਾਅਦ ਦੇਖਿਆ ਗਿਆ ਕੱਲ੍ਹ ਬਲਵੰਤ ਸਿੰਘ ਨੂੰ, ਜੋ ਆਪਣੇ ਪੰਜਾਬ ਦੇ ਯੋਧੇ ਕੱਲ੍ਹ ਆਏ ਸੀ ਬਈ, 3 ਘੰਟਿਆਂ ਦੀ ਪੈਰੋਲ ਮਿਲੀ ਆ। ਇਹਦੇ 'ਚ ਸਾਫ਼ ਹੁਣ ਕਹਿ ਦਈਏ ਆਪਾਂ ਸਰਕਾਰਾਂ ਦੀ ਨਾਕਾਮੀ ਆ। 29 29 ਸਾਲ ਕੋਈ ਆਪਾਂ ਕਹਿ ਦਈਏ ਮੁਜਰਿਮ ਨੂੰ, ਚਲੋ ਮੰਨਦੇ ਆ ਵੀ ਇਹਨਾਂ ਨੇ ਜਦੋਂ ਉਹਨਾਂ ਨੇ ਸਿੰਘ ਮਰਵਾਏ ਆ, ਬੇਅੰਤ ਸਿੰਘ ਨੂੰ ਬੰਬ ਧਮਾਕੇ ਨਾਲ ਉਡਾਇਆ ਗਿਆ ਸੀ, ਕਿਉਂਕਿ ਸਾਡੇ ਸਿੱਖਾਂ ਨੂੰ ਮਾਰਿਆ ਗਿਆ ਸੀ ਬਈ। ਇਸ ਕਰਕੇ ਬਦਲਾ ਤਾਂ ਖੂਨ ਦਾ ਬਦਲਾ ਖੂਨ ਲੈਣਾ ਪੈਂਦਾ ਗਾ, ਕਿਉਂਕਿ ਸਾਡੇ ਪੰਜਾਬ ਨਾਲ ਧੱਕਾ ਹੋਊਗਾ ਤਾਂ ਸਾਰੇ ਕਿਤੇ ਜੋ ਲੀਡਰ ਆ ਜਾਂ ਜੋ ਕੋਈ ਵੀ ਆ, ਫਿਰ ਉਹਦਾ ਅੰਜਾਮ ਇਹੀ ਹੋਊਗਾ। ਕਿਉਂਕਿ ਸਾਡੇ ਪੰਜਾਬ ਦੇ ਵਿੱਚ ਯੋਧਿਆਂ ਦਾ ਬਈ ਆਪਾਂ ਕਹਿ ਦਈਏ ਕਮੀ ਨਹੀਂ ਹੈਗੀ, ਕੋਈ ਨਾ ਕੋਈ ਸਾਡੇ ਯੋਧਾ। ਹੁਣ ਜਿਵੇਂ ਆਪਾਂ ਕਹਿ ਦਈਏ ਸੰਤ ਜਰਨੈਲ ਸਿੰਘ, ਦਿਲਾਵਰ ਸਿੰਘ ਤੇ ਜੋ ਬਲਵੰਤ ਸਿੰਘ। ਹੁਣ ਤੀਜਾ ਨੰਬਰ ਜੇ ਆਪਾਂ ਕਹਿ ਦਈਏ, ਹੁਣ 2024 ਦੇ ਤੋਂ ਪਹਿਲਾਂ ਹੀ ਲਾ ਲਓ, ਬਹੁਤ ਸਮੇਂ ਤੋਂ ਅੰਮ੍ਰਿਤਪਾਲ ਸਿੰਘ ਨੂੰ ਵੀ ਬੰਦ ਕਰਿਆ ਗਿਆ। ਜੋ ਆਪਣੇ ਪੰਜਾਬ ਦੀ ਗੱਲ ਕਰਦਾ, ਉਹਨਾਂ ਤੋਂ ਤਾਂ ਇਹ ਮੈਂ ਕਹਿਣਾ ਉਹਨੂੰ ਹਰ ਕਿਸੇ ਨੂੰ ਜੇਲ੍ਹ 'ਚ ਸਿੱਟਿਆ ਜਾਂਦਾ, ਤਿਵਕਦੇ ਆ ਜੋ ਆਪਣੇ ਸਿੱਖ ਖਾਲਸਾ ਤੋਂ ਤਾਂ ਇਹ। ਇਹਨਾਂ ਨੂੰ ਪਤਾ ਵੀ ਸਿੱਖ ਜੋ ਆਪਣੇ ਹੈਗੇ ਆ, ਤਾਂ ਇਹਨਾਂ ਨੇ ਤਾਂ ਸਰਕਾਰਾਂ ਨੂੰ ਅੰਜਾਮ ਦੇ ਹੀ ਦੇਣਾ। ਜੇ ਕੋਈ ਵੀ ਗੱਲਬਾਤ ਕਰੂ ਪੰਜਾਬ ਦੀ, ਹਰ ਕਿਸੇ ਨੂੰ ਇਹ ਪਹਿਲਾਂ ਹੀ ਪਹਿਲਾਂ ਦੇਖਦੇ ਆ ਵੀ ਕੀ ਕਰ ਰਹੇ ਆ ਇਹ। ਜੇ ਕੋਈ ਪੰਜਾਬ ਦੀ ਗੱਲ ਕਰਦਾ, ਉਹਨੂੰ ਖਾਲਿਸਤਾਨੀ ਕਹਿ ਕੇ ਜੇਲ੍ਹ 'ਚ ਸਿੱਟਿਆ ਜਾਂਦਾ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਬਈ। ਤਾਂ ਕਰਕੇ ਕਹਿਣਾ ਚਾਹੁੰਦੇ ਆ, ਇਹਨਾਂ ਦੇ ਝਲਸਿਆਂ 'ਚ ਨਾ ਆਇਆ ਕਰੋ। ਆਪਣੇ ਲੋਕ ਫੇਰ ਇਹਨਾਂ ਨੂੰ ਵੋਟਾਂ ਪਾ ਕੇ, ਫੇਰ ਇਹਨਾਂ ਨੂੰ ਜਿਤਾ ਕੇ ਆਪ ਫੇਰ ਪਛਤਾਉਂਦੇ ਆ। ਨਾ ਹੀ ਇਹਨਾਂ ਨੇ ਕੋਈ ਕੰਮ ਕਰਵਾਏ ਆ ਤੇ ਸਾਨੂੰ ਤਾਂ ਕੋਈ ਨਜ਼ਰ ਨਹੀਂ ਆਏ ਹਜੇ ਤੱਕ ਕੰਮ ਇਹਨਾਂ ਦੇ। ਤਾਂ ਕਰਕੇ ਕਹਿਣਾ ਚਾਹੁੰਦੇ ਆ ਜੀ, ਇਹਨਾਂ ਦੇ ਝਲਸਿਆਂ 'ਚ ਨਾ ਆਇਆ ਕਰੋ। ਚਲੋ ਜੀ, ਅੱਜ ਦੀ ਵੀਡੀਓ ਆਪਣੀ ਜੋ ਸੀ ਬਲਵੰਤ ਸਿੰਘ ਤੇ ਸੀ, ਜਿਨ੍ਹਾਂ ਨੇ ਆਪਾਂ ਨੂੰ ਪਤਾ ਸਰਕਾਰਾਂ ਨੂੰ ਵੱਡੇ ਵੱਡੇ ਅੰਜਾਮ ਦਿੱਤੇ ਆ। ਹੁਣ ਜਿੱਥੋਂ ਤੱਕ ਵੀਡੀਓ ਜਾਂਦੀ, ਆਪਣੇ ਪੰਜਾਬੀ ਭੈਣਾਂ ਨੂੰ, ਭਰਾਵਾਂ ਨੂੰ ਇੰਨੀ ਕੁ ਅਪੀਲ ਜ਼ਰੂਰ ਆ, ਵੀਡੀਓ ਨੂੰ ਚੰਗੀ ਤਰ੍ਹਾਂ ਸੁਣਿਆ ਕਰੋ ਵੀ ਵੀਡੀਓ ਵਿੱਚ ਕੀ ਕਹਿ ਰਹੇ ਆ। ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਆਪਣੇ ਪੰਜਾਬ 'ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਪਹੁੰਚਾਉਣੇ ਆ। ਚਲੋ ਜੀ, ਕੱਲ੍ਹ ਨੂੰ ਆਪਾਂ ਨਵੇਂ ਟੌਪਿਕ ਤੇ ਮਿਲਦੇ ਆ। ਧੰਨਵਾਦ।